ਡਾਕਟਰ ਬਣਨਾ ਹੁੰਦਾ ਕਿੰਨੀ ਮਿਹਨਤ ਕਰਦਾ ਜੀ ਉਹਦੇ ਮਾਪੇ ਕਿੰਨੀ ਮਿਹਨਤ ਕਰਦੇ ਆ ਬੱਚਾ ਸਾਰੀ ਸਾਰੀ ਰਾਤ ਪੜ੍ਹਦਾ ਔਰ ਉਹਦੇ ਨਾਲ ਜਿਹੜੀ ਮਰਦਮਤ ਹੋਈ ਹੈ ਜਿਹੜਾ ਉਹਦੇ ਨਾਲ ਜਿਸ ਤਰ੍ਹਾਂ ਬੂਡਲ ਰੇਪ ਹੋਇਆ ਉਹਦੇ ਨਾਲ ਮਾਰਟਰ ਹੋਇਆ ਉਹਦੇ ਵਾਸਤੇ ਜਿਹੜਾ ਹੈਗਾ ਕਿ ਮੈਨੂੰ ਲੱਗਦਾ ਵੀ ਜਿੰਨੀ ਦੇਰ ਉਹ ਜਿਹੜੇ ਬੈਸ ਇਕਰਿੰਦਿਆ ਉਹਨੂੰ ਫਾਂਸੀ ਦੇ ਤਾਕਤੇ ਤੇ ਲਟਕਾਈ ਨਹੀਂ ਜਾਂਦੇ ਮੈਨੂੰ ਚਾਹੀ ਨਹੀਂ ਕਿ ਉਹਦੇ ਮਾਪੇ ਆਪਣੇ ਬੰਦੇ ਚੜ੍ਹ ਜਾਂਦੇ ਨੇ ਤੇ 2019 ਦੇ ਵਿੱਚ ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਆ ਉਹਨਾਂ ਨੇ ਇੱਕ ਸੈਂਟਰਲ ਲਾਗ ਬਣਾਉਣ ਲਈ ਕਿਹਾ ਸੀ ਜਿਹਦੇ ਵਿੱਚ ਇਹਨੂੰ 6 ਸਾਲ ਦੀ ਸਜ਼ਾ ਤੇ ਨਾਨ ਅਵੇਲੇਬਲ ਅਫੈਸ ਬਣਾ ਲਿਆ ਜਿਹੜਾ ਵੀ ਸੌਲਟਨ ਹੋ ਗੋਗਾ ਨੇ ਸੌਲਟਨ ਮੈਡੀਕਲ ਪ੍ਰੋਫੈਸ਼ਨਲ ਹੈ ਤੇ ਉਹ ਲਾਗ ਓਵਰ ਧੂਆ ਕੀ ਮੈਨੂੰ ਲੱਗਦਾ ਕਿ ਉਹ ਬਹੁਤ ਕੰਨਾ ਹੋ ਜਾਣਾ ਚਾਹੀਦਾ ਸੀਗਾ ਤੇ ਹੁਣ ਮੈਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਹੋਮ ਮਿਨਿਸਟਰ ਨੂੰ ਬੇਨਤੀ ਕਰਦਾ ਕਿ ਉਹ ਅਸ਼ੋਰ ਕਰਨਾ ਸਰੇ 9 ਵਜੇ ਉਹਦੀ ਗੱਲਬਾਤ ਵੀ ਹੋਈ ਆ ਕਿ ਅਸੀਂ ਉਹ ਲੋ ਲੈ ਕੇ ਆਵਾਂਗੇ ਮੈਨੂੰ ਸਮਝ ਨਹੀਂ ਆਂਦੀ ਕਿ ਨਾ ਉਹ ਨਾ ਲੈ ਆਉਣ ਦਾ ਕਾਰਨ ਕੀ ਆ ਜੀ ਦੇਖੋ ਮੈਂ ਕੋਈ ਡਾਕਟਰਾਂ ਜੀ ਮੇਰੇ ਮੰਗੇ ਵਿੱਚ ਮੁੰਡੇ ਉਹਦੇ ਅੱਜ ਦੀ ਫੜ ਲੈ ਯਾਰ ਬਹੁਤ ਜ਼ਿਆਦਾ ਕੁ ਫੈਲ ਜੀ ਲੱਗੀਆਂ ਰਹੀਆਂ ਇੱਕ ਜਦੋਂ ਡਾਕਟਰ ਬਣਨਾ ਹੁੰਦਾ ਕਿੰਨੀ ਮਿਹਨਤ ਕਰਦਾ ਜੀ ਉਹਦੇ ਮਾਪੇ ਕਿੰਨੀ ਮਿਹਨਤ ਕਰਦੇ ਆ ਬੱਚਾ ਸਾਰੀ ਸਾਰੀ ਰਾਤ ਪੜ੍ਹਦਾ ਫਿਰ ਉਹ ਲੋ ਜੀ ਜੀ ਕਰੈਕ ਕਰਦਾ ਜੀ ਐਡਮਿਸ਼ਨ ਲੈਂਦਾ 5 ਸਾਲ ਸਾਂ ਦੇ 5 ਸਾਲ ਉਹ ਐਮ ਡੀਬੀਐਸ ਕਰਦਾ ਫਿਰ ਦੁਬਾਰਾ ਫਿਰ ਦੁਬਾਰਾ ਤਿਆਰੀ ਕਰਦਾ ਜੀ ਆਈਐਸ ਤੋਂ ਬਾਅਦ ਤਿਆਰੀ ਕਰਦਾ ਉਹ ਫਿਰ ਉਹ ਜਿਹੜਾ ਤੁਹਾਡਾ ਹੈਗਾ ਜੀ ਨੀਟ ਪੀਜੀ ਕਲੀਅਰ ਕਰਦਾ ਔਰ ਲੜਕੀ ਛੱਡਦੀ ਆ ਜਿਹੜੀ ਸੀ ਉਹ ਐਮ ਡੀ ਮੈਡੀਸਨ ਦੇ ਵਿੱਚ ਐਡਮਿਸ਼ਨ ਲੈਣੀ ਚਾਹਤ ਸੀ ਉਹ ਔਰ ਉਹ ਦਿਨਾਂ ਜਿਹੜਾ ਬੋਲਤਾ ਹੋਇਆ ਜਿਹੜਾ ਉਹਦੇ ਨਾਲ ਜਿਸ ਤਰ੍ਹਾਂ ਬਰੂਟਲ ਰੇਪ ਹੋਇਆ ਉਹਦੇ ਨਾਲ ਮਰਡਰ ਹੋਇਆ ਉਹਦੇ ਵਾਸਤੇ ਜਿਹੜਾ ਹੈਗਾ ਜੀ ਮੈਨੂੰ ਲੱਗਦਾ ਵੀ ਜਿੰਨੀ ਦੇਰ ਉਹ ਜਿਹੜੇ ਬੇਸ਼ੀਤ ਰਹਿੰਦੇ ਆ ਉਹ ਫਾਂਸੀ ਤੇ ਤਖਤ ਤੇ ਲਟਕਾਈ ਨਹੀਂ ਜਾਂਦੇ ਮੈਨੂੰ ਚੰਗੀ ਨਹੀਂ ਲੱਗਦੀ ਉਹਦੇ ਮਾਪੇ ਆਪ ਵੀ ਹਾਲਤ ਦਾ ਸਮਝ ਨਹੀਂ ਕਰਦੇ ਮੇਰੀ ਸੰਵੇਦਨਾ ਦਿਲ ਦੀ ਮੇਰੀ ਅਮਦਾਰੀ ਉਹਨਾਂ ਦੇ ਨਾਲ ਹੈ ਜੀ ਮੇਰੀਆਂ ਪ੍ਰੇਅਰਜ਼ ਉਹਦੇ ਨਾਲ ਆ ਬਟ ਇੱਕ ਜਿਹੜਾ ਅਸਹਿ ਦੁੱਖ ਹੁੰਦਾ ਨਾ ਜੀ ਵਾਰਿਆ ਇਹ ਜੇ ਅਸਹਿ ਦੁੱਖ ਹੈ ਜੀ ਇਹ ਤੇ ਮਾਂ ਪਿਓ ਲਈ ਸਾਰੀ ਉਮਰ ਵਾਸਤੇ ਟੌਰਚਰ ਹੈ ਇਹ ਤੇ ਇਹ ਜਿਹੜੇ ਬੰਦੇ ਆ ਇਹਨਾਂ ਨੂੰ ਜਿਹੜੀ ਸਜ਼ਾ ਹੈਗੀ ਆ ਉਹ ਫਾਂਸੀ ਦੀ ਸਜ਼ਾ ਬਹੁਤ ਜਲਦੀ ਹੋਣੀ ਚਾਹੀਦੀ ਆ ਮਹੀਨਿਆਂ ਚ ਨਹੀਂ ਦਿਨਾਂ ਛੋੜੀ ਚਾਹੀਦੀ ਆ ਔਰ ਇੱਕ ਸਾਰੇ ਦੇਸ਼ ਦੇ ਵਿੱਚ ਮੈਸੇਜ ਜਾਣਾ ਚਾਹੀਦਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਗਿੰਦਰ ਸਰਕਾਰ ਨੂੰ ਬੇਨਤੀ ਕਰਦਾ ਕਿ 2019 ਦੇ ਵਿੱਚ ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ ਉਹਨਾਂ ਨੇ ਇੱਕ ਸੈਂਟਰਲ ਲਾਗ ਨਾਲ ਲਿਖਿਆ ਸੀ ਜਿਹਦੇ ਵਿੱਚ ਇਹਨੂੰ 6 ਸਾਲ ਦੀ ਸਜ਼ਾ ਤੇ ਨਾਨ ਅਵੇਲੇਬਲ ਅਫਰੈਂਸ ਬਣਾ ਲਿਖਿਆ ਜਿਹੜਾ ਵੀ ਅਸੌਲਟ ਔਨ ਬੋਗਨ ਹੈ ਅਸੌਲਟ ਔਨ ਮੈਡੀਕਲ ਪ੍ਰੋਫੈਸ਼ਨਲ ਹੈ ਉਹ ਲਾਗ ਓਵਰ 듀 ਆ ਗਈ ਮੈਨੂੰ ਲੱਗਦਾ ਕਿ ਉਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ ਤੇ ਹੁਣ ਮੈਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਹੋਮ ਮਿਨਿਸਟਰ ਨੂੰ ਬੇਨਤੀ ਕਰਦਾ ਕਿ ਉਹ ਅਸ਼ੋਰ ਕਰਨਾ ਜਿਹੜੇ ਡਾਕਟਰਸ ਬੈਠੇ ਆ ਉਹਨਾਂ ਦੀ ਗੱਲਬਾਤ ਵੀ ਹੋਈ ਹੈ ਕਿ ਅਸੀਂ ਉਹ ਨੋ ਲੈ ਕੇ ਆਵਾਂਗੇ ਮੈਨੂੰ ਸਮਝ ਨਹੀਂ ਆਉਂਦੀ ਕਿ ਨਾ ਉਹ ਕਾਨੂੰਨ ਨਾ ਲਿਆਉਣ ਦਾ ਕਾਰਨ ਕੀ ਹੈ ਜੀ ਕੀ ਕਾਰਨ ਆ ਜਿਹੜੇ ਬੇਸੀ ਤਰੰਦੇ ਆ ਉਹਨਾਂ ਦੇ ਨਾਲ ਫੀਲ ਕਰਦੀ ਹੋ ਸਕਦੀ ਜਿਹੜੇ ਮੈਡੀਕਲ ਪ੍ਰੋਫੈਸ਼ਨਰਲ ਜੀ ਉਹਨਾਂ ਨੇ ਜਿਹੜੇ ਮੈਂ ਕੁਝ ਡਾਕਟਰਾਂ ਦੇ ਨਾਂ ਤੇ ਜਾਣਦਾ ਕਿ ਬਹੁਤ ਸਾਰੀਆਂ ਦਵਾਈਆਂ ਹੁੰਦੀਆਂ ਜਿਹਨਾਂ ਦਾ ਰਿਐਕਸ਼ਨ ਹੋ ਜਾਂਦਾ ਕਈ ਵਾਰੀ ਬੜਾ ਸਵੀਅਰ ਹੋ ਜਾਂਦਾ ਬੰਦੇ ਦੀ ਜਾਨ ਵੀ ਚ ਅਸੀਂ ਆਪਰੇਸ਼ਨ ਕਰਦੇ ਆ ਨੋਨ ਕੰਪਲਿਕਸ਼ਨਸ ਹੁੰਦੀਆਂ ਪੇਸ਼ੈਂਟ ਦੇ ਵਿੱਚ ਕੋਈ ਉਹਨਾਂ ਦਾ ਅਗ ਮਾਰਿਆ ਜਾਂਦਾ ਕਈ ਵਾਰੀ ਡੈਥ ਹੋ ਜਾਂਦੀ ਆ ਆਪਾਂ ਜੇ ਆਪਾਂ ਹਾਂਡ ਆਪਰੇਸ਼ਨ ਕਰਨੇ ਆ ਸੀਰੀਅਸਲੀ ਸਿੱਖ ਬੰਦਿਆਂ ਦੇ ਕਰਨੇ ਆ ਐਕਸੀਡੈਂਟ ਦੇ ਵਿੱਚ ਜਾਨਾਂ ਬਚਾਉਣੀਆਂ ਸੋ ਕਈ ਵਾਰੀ ਡਾਕਟਰ ਕੋਲੇ ਬੜੀ ਡਿਫੀਕਲਟ ਚੋਇਸ ਹੁੰਦੀ ਆ ਕਿ ਉਹਨੂੰ ਰਿਸਕ ਲੈਣਾ ਪੈਂਦਾ ਤੇ ਜੇ ਉਹ ਡਰੀ ਜਾਊਗਾ ਕਿ ਮੇਰੇ ਤੇ ਸਾਲਟ ਨਾ ਹੋ ਜਾਏ ਮੇਰੇ ਤੇ ਟ੍ਰੈਕ ਨਾ ਹੋ ਜਾਏ ਸੋ ਡਾਕਟਰ ਕੰਮ ਕਿੱਦਾਂ ਕਰਨਗੇ ਸੋ ਇਹ ਕਾਨੂੰਨ ਬਣਨਾ ਚਾਹੀਦਾ ਹੈ ਔਰ ਇਤਨੇ ਬੇਸ਼ੀਤ ਰਹਿੰਦੇ ਆ ਇਹਨਾਂ ਨੂੰ ਫਾਂਸੀ ਦੇ ਤਖਤੇ ਤੇ ਜਲਦੀ ਤੋਂ ਜਲਦੀ ਲਟਕਾਉਣਾ ਚਾਹੀਦਾ ਬਾਅਦ ਆ ਕੇ ਉਹਦੇ ਮਾਪੇ ਨੂੰ ਲੱਗੇਗਾ ਵੀ ਸਾਡੀ ਬੱਚੀ ਨੂੰ ਇਨਸਾਫ ਮਿਲਿਆ ਬਾਅਦ ਆ ਕੇ ਜਿਹੜੇ ਜਿਹੜੇ ਸਾਡੇ ਡਾਕਟਰਸ ਆ ਗਏ ਸਾਡੇ ਸਾਰੇ ਚਾਹੇ ਉਹ ਰੈসিডেন্ট ਡਾਕਟਰ ਸਾਹਿਬੀ ਚਾਹੇ ਆਈਐਮਐਨ ਦੇ ਡਾਕਟਰ ਸਾਹਿਬ ਜਾਨਕ ਡਾਕਟਰ ਹੋਵੇ ਜਾਂ ਜਿੰਨੇ ਵੀ ਡਾਕਟਰ ਸਾਹਿਬ ਮੈਡਿਕਲ ਪ੍ਰੋਫੈਸਰਾਂ ਨਰਸਰ ਦਾ ਫਾਰਮਾਸਿਸਟ ਜਿੰਨੇ ਵੀ ਪੈਰਾਮੈਡਿਕਸ ਆ ਉਹਨਾਂ ਨੂੰ ਲੱਗੇਗਾ ਵੀ ਹਾਂ ਸਾਡੀ ਸਰਕਾਰ ਜਿਹੜੀ ਹੈ ਸੁਮੇਧਨਸ਼ੀਲ ਹੈ ਔਰ ਸਾਡੀ ਸਾਡੀ ਸੁਰੱਖਿਆ ਵਾਸਤੇ ਚਿੰਤਤ ਹੈ ਮੈਂ ਆਪਣੇ ਜਿਹੜੇ ਪੰਜਾਬ ਦੇ ਸਾਰੇ ਡਾਕਟਰ ਨੂੰ ਸ਼ੋਰ ਕਰਦਾ ਮੈਂ ਵੈਸੇ ਕੱਲ ਨੂੰ ਮੀਟਿੰਗ ਬੁਲਾ ਲਈਆ ਵਿਚਾਰ ਬਦਲਾ ਕਰਕੇ ਉਹਦੇ ਚ ਪੁਲਿਸ ਦੇ ਸੀਨੀਅਰ ਅਫਸਰ ਹੋਣਗੇ ਐਡਵੋਕੇਟ ਜਨਰਲ ਅਫਸਰ ਤੋਂ ਸੀਨੀਅਰ ਮਿਲੋਂਗੇ ਅਸੀਂ ਉਹ ਲਾ ਵੀ ਜਿਹੜੇ ਜਿਹੜਾ ਹੈਗਾ ਪ੍ਰਪੋਜ਼ ਕਰਾਂਗੇ ਸਾਰੇ ਐਫਪੀ ਤੋਂ ਲਿਖਾਂਗਾ ਵੀ ਮੈਂ ਮੈਂਬਰ ਆਫ ਪਾਰਲੀਮੈਂਟ ਉਹਨਾਂ ਨੂੰ ਲਿਖਾਂਗਾ ਮੈਂ ਮੰਨ ਲਿਓ ਪ੍ਰਧਾਨ ਮੰਤਰੀ ਹੋਮ ਮਿਨਿਸਟਰ ਨੂੰ ਵੀ ਦਿਖਾਂਗਾ ਕਿ ਨਾਂ ਲੈ ਕੇ ਆਓ ਔਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਜੂਨੀਅਨ ਅਸਿਸਟੈਂਟ ਸਾਰੇ ਸਟੇਟ ਅਸਿਸਟੈਂਟ ਵੀ ਸਿਰਫ ਤੇ ਸਿਰਫ ਜੇ ਇਸ ਕੋਟ ਨੂੰ ਲਾਗੂ ਮੀਟਿੰਗ ਬਲਾਡ ਮੈਂ ਬੈਂਕ ਰਾ ਦੁਆਰਾ ਰਿਪੀਟ ਕਰਦਾ ਹਾਂ ਯੂਨੀਨ ਹੈਲਥ ਕੇਅਰ ਨੂੰ ਮੈਂ ਬੇਨਤੀ ਕਰਾਂਗਾ ਜੀ ਮੈਂ ਮਿਲਣ ਜਾ ਰਿਹਾ ਉਹਨਾਂ ਨੂੰ ਮਿਲ ਕੇ ਵੀ ਗੁਰੂ ਬਾ ਸਾਡੀ ਧਰੂ ਕੀ ਕਰਦਾ ਹੈ ਤੇ ਸਾਰੇ ਹੈਲਥ ਕੇਅਰ ਦੀ ਸਿਰਫ ਸਿਰਫ ਜਿਹੜੀ ਇੱਕ ਇਕੁਅਲ ਟਾਪਿਕ ਪ੍ਰੋਫੀਸ਼ਨ ਆਫ ਵਾਇਲੈਂਸ ਅਗੇ ਸਬੈਕਲ ਪ੍ਰਸ਼ਨ ਹੈ ਜੇਕਰ ਇਹਨਾਂ ਮੀਟਿੰਗ ਪਲਾਨ ਉਹਦੇ ਵਿੱਚ ਸਾਰੀਆਂ ਜਿੰਨੀਆਂ ਐਸਓਬੀ ਜੇ ਸਾਰੇ ਦੇਸ਼ ਵਿੱਚ ਲਾਗੂ ਕਰਾਂ ਇਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਆ ਮਹਿਮਾਨਯੋਗ ਆਪਣੇ ਯੂਨੀਵਰਸਿਟੀ ਰੂਮ ਮਿਲਾਂਗਾ ਵੀ ਬੇਨਤੀ ਛਾੜੇ ਧਰੂ ਕੀ ਕੀਤੀ ਹੈ ਈਮੇਲ ਕਰਾਂਗਾ ਚਿੱਠੀ ਦਿਖਾਂਗਾ ਅਸੀਂ ਕੋਈ ਵੀ ਇਹੋ ਜਿਹਾ ਕਸਰ ਨਹੀਂ ਛੱਡਾਂਗੇ ਕਿ ਸਾਡੇ ਬੱਚਾ ਨੂੰ ਕਿਸੇ ਕਿਸਮ ਦੀ ਬੋਧ ਸਰ ਬੱਚਿਆਂ ਦੇ ਸਾਥ ਮੈਂ ਬੱਚਿਆਂ ਨੂੰ ਭਰੋਸਾ ਦਿੰਦਾ ਜੇ ਤੁਸੀਂ ਵਿਸ਼ਵਸਤ ਹੋ ਜੋ ਅਸੀਂ ਤੁਹਾਡੇ ਮਾਪੇ ਆਪਾਂ ਤੁਸੀਂ ਜਿਹੜੀ ਜੀ ਪ੍ਰੋਟੈਸਟ ਕਰਨਾ ਪੰਜ ਪੰਜ ਦਾ ਬੈਚ ਬੈਠੇ ਦੋਤੇ ਉਹਦਾ ਨੈਸ਼ਨਲ ਲੈਵਲ ਦਾ ਡਿਸੀਜਨ ਹੈ ਇਹ ਰੈਜ਼ੀਡੈਂਟ ਆਫ ਐਸੋਸੀਏਸ਼ਨ ਆਫ ਜਿਹੜੀ ਅਗੇ ਜਿਉਂਦੀ ਡਾਕਟਰਸ ਆਫ ਇੰਡੀਆ ਉਹਦਾ ਨੈਸ਼ਨਲ ਲੈਵਲ ਦਾ ਪ੍ਰੋਟੈਸਟ ਹੈ ਜਿੱਦਕਿ ਨਾ ਬਾਕੀ ਸਾਰੇ ਆਪਣੇ ਕੰਮ ਤੇ ਚੱਲੇ ਜਾਓ ਆਪਣਾ ਕੰਮ ਕਰੋ ਆਪਣਾ ਪ੍ਰੋਟੈਸਟ ਕਰੋ ਅਸੀਂ ਤੁਹਾਡੇ ਨਾਲ ਹਾਂ ਪ੍ਰੋਟੈਸਟ ਦਾ ਮਤਲਬ ਉਹਨਾਂ ਕੰਮਾਂ ਤੋਂ ਹੋਰਦਾ ਨਹੀਂ ਤੁਹਾਡਾ